ਇੱਕ ਦਿਨ ਦੇ ਨਾਲ ਕੀ ਲੱਗਦਾ ਵੀ ਮੋਦੀ ਸਰਕਾਰ ਮੰਗਾਂ ਮੰਨ ਲਊ?
ਸਰਕਾਰ ਤਾਂ ਵੈਸੇ ਆ ਚਾਰ ਦਿਨਾਂ ਨੂੰ ਚੋਣ ਜਾਬਤਾ ਲੱਗ ਜੂਗਾ, ਪਰ ਸਾਡਾ ਤਾਂ ਬਣਾਉਣਾ, ਦਬਾਅ ਤਾਂ ਅਸੀਂ ਬਣਾਵਾਂਗੇ ਨਾ। ਇੱਕ ਸਮੇਂ ਵਾਸਤੇ ਤੁਸੀਂ ਲੋਕਾਂ ਨੂੰ ਮਾਰ ਸਕਦੇ ਹੋ, ਕਿੰਨੇ ਲੋਕਾਂ ਨੂੰ ਮਾਰ ਸਕਦੇ ਹੋ ਤੁਸੀਂ? ਦਸ ਨੂੰ ਮਾਰ ਦੋਗੇ, ਵੀਹ ਨੂੰ ਮਾਰ ਦੋਗੇ, ਸੌ ਨੂੰ ਮਾਰ ਦੋਗੇ, ਕਿੰਨੇ ਲੋਕਾਂ ਨੂੰ ਮਾਰ ਦੋਗੇ? ਜੇ ਬਾਕੀ ਮੁਲਾਜ਼ਮ ਰਿਟਾਇਰ ਹੁੰਦੇ ਨੇ, ਉਹਨਾਂ ਦੀ ਬਾਕਾਇਦਾ ਇੱਕ ਪੈਨਸ਼ਨ ਹੁੰਦੀ ਹੈਗੀ, ਤਾਂ ਫਿਰ ਇਹ ਕਿਸਾਨਾਂ ਦੀ ਕਿਉਂ ਨਹੀਂ ਰਿਟਾਇਰਮੈਂਟ? ਜੇ ਸਰਕਾਰ ਨੇ ਇਸ ਰੈਲੀ ਦੇ ਵਿੱਚ ਸਾਡਾ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਖਮਿਆਜੇ ਵੀ ਭੁਗਤਣ ਵਾਸਤੇ ਸਰਕਾਰ ਤਿਆਰ ਹੈ।
ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਅਸੀਂ ਮਹਿਲਾ ਚੌਂਕ ਦੀ ਉਸ ਮੰਡੀ ਵਿੱਚ ਖੜੇ ਹਾਂ ਜਿੱਥੋਂ ਆਗਾਜ਼ ਹੋਇਆ ਸੀ ਬਾਰਡਰਾਂ ਨੂੰ ਰੋਕਣ ਦਾ। ਖਨੌਰੀ ਬਾਰਡਰ ਦੇ ਉੱਤੇ ਉਰੋਂ ਵੱਡਾ ਇਕੱਠ ਹੋ ਕੇ ਗਿਆ ਸੀ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ BKU Ugrahan ਵੱਲੋਂ ਬੱਸਾਂ ਦੇ ਵਿੱਚ, ਜਿੱਥੇ ਕੋਰਟ ਨੇ ਕਿਹਾ ਵੀ ਬੱਸਾਂ ਦੇ ਵਿੱਚ ਆਓ, ਟ੍ਰੇਨਾਂ ਦੇ ਵਿੱਚ ਆਓ, ਉਸੇ ਰੂਪ ਨੂੰ ਧਾਰਨ ਕਰਦੇ ਹੋਏ ਅੱਜ ਬੱਸਾਂ ਦਾ ਕਾਫਲਾ ਦਿੱਲੀ ਵੱਲ ਨੂੰ ਰਵਾਨਾ ਕਰਿਆ। ਸਾਡੇ ਨਾਲ ਹਰਜੀਤ ਸਿੰਘ ਮਹਿਲਾ ਚੌਂਕ ਨੇ। ਹਰਜੀਤ ਸਿੰਘ, ਕਿਵੇਂ ਦੇਖਦੇ ਹੋ, ਅੱਗੇ ਟਰੈਕਟਰਾਂ ਦੇ ਸਾਧਨ, ਇਸ ਵਾਰ ਬੱਸਾਂ ਵਰਤਣੀਆਂ ਪੈ ਗਈਆਂ?
ਦੇਖੋ, ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਟਰੈਕਟਰਾਂ ਤੇ ਸਾਨੂੰ ਜਾਣ ਤੇ ਵੀ ਟਾਈਮ ਲੱਗਦਾ, ਆਉਣ ਤੇ ਵੀ ਟਾਈਮ ਲੱਗਦਾ, ਦੂਰ ਦੇ ਸਾਧਨ ਨੇ, ਇਸ ਕਰਕੇ ਅਸੀਂ ਟਰੈਕਟਰਾਂ ਤੇ ਨਹੀਂ ਜਾ ਸਕਦੇ। ਇੱਕ ਦਿਨ ਦੀ ਸਾਡੀ ਰੈਲੀ ਹੈਗੀ, ਇਸ ਕਰਕੇ ਸਾਡਾ ਬੱਸਾਂ ਦਾ ਪ੍ਰੋਗਰਾਮ ਹੈ। ਦੂਜਾ ਸਰਕਾਰ ਵੀ ਇਹ ਗੱਲ ਕਹਿੰਦੀ ਹੈਗੀ ਵੀ ਠੀਕ ਆ, ਤੁਸੀਂ ਰੈਲੀ ਕਰਨ ਵਾਸਤੇ ਟ੍ਰੇਨਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਹੋਰ ਸਾਧਨਾਂ ਤੇ ਆ ਜਾਓ, ਮਤਲਬ ਇਸ ਕਰਕੇ ਸਾਡਾ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ। ਜਿਹੜੀ ਸੰਯੁਕਤ ਮੋਰਚੇ ਵੱਲੋਂ ਰਾਮਲੀਲਾ ਮੈਦਾਨ ਦੇ ਵਿੱਚ ਵੱਡੀ ਰੈਲੀ ਹੋਣੀ ਆ, ਉਹਦੇ ਵਾਸਤੇ ਸਾਡੇ ਮਤਲਬ ਪੰਜਾਬ ਦੇ ਵਿੱਚੋਂ BKU Ugrahan ਦੀਆਂ ਲਗਭਗ ਚਾਰ ਪੰਜ ਸੌ ਬੱਸ ਸਾਡੀ ਜਾਊਗੀ ਅੱਜ। ਇਸ ਕਰਕੇ ਅੱਜ ਅਸੀਂ ਇੱਥੇ ਮਹਿਲਾ ਚੌਂਕ ਮੰਡੀ ਦੇ ਵਿੱਚ ਬਲਾਕ ਭਵਾਨੀਗੜ੍ਹ ਇਕੱਠਾ ਹੋਇਆ। ਇਸ ਤੋਂ ਬਾਅਦ 'ਚ ਅਸੀਂ ਮੂਨਕ ਮੰਡੀ ਦੇ ਵਿੱਚ ਸਾਡਾ ਜ਼ਿਲ੍ਹਾ ਇਕੱਠਾ ਹੋ ਰਿਹਾ, ਉੱਥੇ ਅਸੀਂ ਹੁਣ ਇੱਥੋਂ ਉੱਥੇ ਜਾਵਾਂਗੇ, ਉੱਥੋਂ ਇਕੱਠਾ ਕਰਕੇ ਕਾਫਲਾ ਸਾਰਾ ਬਲਾਕ ਇਹਦਾ ਸਾਡੇ ਕਮਾਂਡ ਦੇ ਵਿੱਚ ਜਾਊਗਾ, ਸਾਡੇ ਬਿਲਕੁਲ ਲੀਡਰਾਂ ਦੀ ਕਮਾਂਡ ਦੇ ਵਿੱਚ, ਸਾਡੇ ਜ਼ਿਲ੍ਹਾ ਪ੍ਰਧਾਨ ਦੀ ਕਮਾਂਡ ਦੇ ਵਿੱਚ, ਉੱਥੋਂ ਸਾਡਾ ਕਾਫਲਾ ਅੱਗੇ ਰਵਾਨਾ ਹੋਊਗਾ।
ਜਾਬਤੇ ਨੂੰ ਜਾਬਤੇ ਵਿੱਚ ਮਸ਼ਹੂਰ ਆ BKU Ugrahan, ਕਿਉਂਕਿ ਇੱਕ ਹੁਕਮ ਦੇ ਨਾਲ ਹੀ ਇਕੱਠੇ ਹੁੰਦੇ ਨੇ ਕੀੜੀਆਂ ਵਾਂਗੂ। ਜਾਬਤਾ ਫਿਰ ਕਿਵੇਂ ਬਣਾ ਕੇ ਰੱਖਦੇ?
ਦੇਖੋ, ਜਾਬਤਾ ਤਾਂ ਯਾਰ ਜਾਬਤੇ ਤੋਂ ਬਿਨਾਂ ਤਾਂ ਕੋਈ ਫੌਜ ਜਿੱਤ ਹੀ ਨਹੀਂ ਸਕਦੀ। ਜੇ ਹੁਣ ਕਿਸੇ ਬਾਰਡਰ ਦੇ ਉੱਤੇ ਲੜਾਈ ਲੱਗੀ ਹੋਈ ਆ, ਕੋਈ ਕਮਾਂਡਰ ਦੀ ਆਪਦੀ ਗੱਲ ਹੀ ਨਹੀਂ ਮੰਨਦੇ ਉਹਦੇ ਸਿਪਾਹੀ, ਉਹ ਕੋਈ ਇੱਧਰ ਫਾਇਰ ਕਰੀ ਜਾਂਦਾ, ਕੋਈ ਇੱਧਰ ਫਾਇਰ ਕਰੀ ਜਾਂਦਾ, ਫਿਰ ਕਿਵੇਂ ਲੜਾਈ ਫੌਜ ਜਿੱਤੂਗੀ ਭਲਾ? ਇਸ ਕਰਕੇ ਕਮਾਂਡਰ ਜਿਹੜਾ ਕਮਾਂਡਰ ਵੀ ਥੋੜ੍ਹਾ ਪੂਰਾ ਪੁਖਤਾ ਹੋਣਾ ਚਾਹੀਦਾ। ਕਮਾਂਡਰ ਇਹ ਨਾ ਹੋਵੇ ਵੀ ਫਿਰ ਲੜਾਈ ਦੇ ਵਿੱਚੋਂ ਪਰਾਂ ਉਰਾਂ ਹੋ ਜੇ ਕਿਸੇ ਪਾਸੇ, ਕਮਾਂਡਰ ਲੜਾਈ ਦੇ ਮੈਦਾਨ 'ਚ ਹੋਵੇ ਤੇ ਫਿਰ ਜਦੋਂ ਮਰਨ ਵਾਲੀ ਆਉਂਦੀ ਆ ਵਾਰੀ, ਫਿਰ ਕਮਾਂਡਰ ਦੀ ਆਉਣੀ ਚਾਹੀਦੀ ਪਹਿਲਾਂ। ਇਸ ਕਰਕੇ ਲੋਕ ਮੰਨਦੇ ਨੇ ਗੱਲਾਂ ਸਾਡੀਆਂ, ਲੋਕਾਂ ਦੇ ਵਿੱਚ ਸਾਡਾ ਭਰੋਸਾ ਹੈਗਾ, ਸਾਡਾ ਭਰੋਸਾ ਲੋਕਾਂ 'ਚ ਆ, ਲੋਕਾਂ ਦਾ ਸਾਡੇ ਤੇ ਭਰੋਸਾ ਹੈਗਾ। ਇਸ ਕਰਕੇ ਉਹ ਭਰੋਸੇ ਨੂੰ ਪੂਰਾ ਬਾਕਾਇਦਾ ਅਸੀਂ ਰੱਖ ਦਿਆਂਗੇ। ਲੋਕਾਂ ਨੂੰ ਸਮੇਂ-ਸਮੇਂ ਤੇ ਮੀਟਿੰਗਾਂ ਕਰਕੇ ਇਹ ਗੱਲਾਂ ਦੱਸਦੇ ਹਾਂ ਵੀ ਭਰਾਵੋ, ਜਾਬਤੇ ਤੋਂ ਬਿਨਾਂ ਲੜਾਈ ਨਹੀਂ ਜਿੱਤੀ ਜਾਣੀ। ਹੁਣ ਆਹ ਜਾਬਤੇ ਦੇ ਹਿਸਾਬ ਨਾਲ ਹੀ ਤੁਹਾਡੇ ਸਾਹਮਣੇ ਬੱਸਾਂ ਗਈਆਂ ਨੇ, ਬੱਸਾਂ ਖੜੀਆਂ ਨੇ ਗਈਆਂ। ਜੇ ਇਹ ਕਹਿੰਦੇ ਵੀ ਟਰੈਕਟਰ ਹੀ ਜਾਣਗੇ, ਫਿਰ ਟਰੈਕਟਰ ਹੀ ਆਉਂਦੇ। ਜੇ ਕਹਿੰਦੇ ਵੀ ਯਾਰ ਕੱਲੀਆਂ ਔਰਤਾਂ ਹੀ ਜਾਣੀਆਂ ਨੇ, ਫਿਰ ਕੱਲੀਆਂ ਔਰਤਾਂ ਹੀ ਆਉਂਦੀਆਂ। ਇਸ ਕਰਕੇ ਇਹੀ ਜਾਬਤਾ ਹੈਗਾ, ਇਸੇ ਜਾਬਤੇ ਨਾਲ ਹੀ ਲੜਾਈਆਂ ਜਿੱਤੀਆਂ ਜਾਂਦੀਆਂ ਨੇ। ਜਾਬਤੇ ਤੋਂ ਬਿਨਾਂ ਕੋਈ ਫੌਜ ਕਾਮਯਾਬ ਨਹੀਂ ਹੁੰਦੀ ਹੈਗੀ।
ਅੱਜ ਦਿੱਲੀ ਦੇ ਵਿੱਚ ਜਾ ਰਹੇ ਹੋ, ਪਹੁੰਚ ਰਹੇ ਹੋ ਤੁਸੀਂ, ਕਿਹੋ ਜਿਹੇ ਉੱਥੇ ਮੰਗਾਂ ਮੰਨਣ ਜਾਣਾ? ਇੱਕ ਦਿਨ ਦੇ ਨਾਲ ਕੀ ਲੱਗਦਾ ਵੀ ਮੋਦੀ ਸਰਕਾਰ ਮੰਗਾਂ ਮੰਨ ਲਊ?
ਦੇਖੋ, ਇਹ ਨਹੀਂ ਹੈਗਾ ਵੀ ਸਾਡੀਆਂ ਸਰਕਾਰ ਮੰਗਾਂ ਮੰਨ ਲੂ, ਇਹ ਸਾਨੂੰ ਪਤਾ ਹੈਗਾ। ਸਰਕਾਰ ਤਾਂ ਵੈਸੇ ਆ ਚਾਰ ਦਿਨਾਂ ਨੂੰ ਚੋਣ ਜਾਬਤਾ ਲੱਗ ਜੂਗਾ, ਪਰ ਸਾਡਾ ਤਾਂ ਬਣਾਉਣਾ, ਦਬਾਅ ਤਾਂ ਅਸੀਂ ਬਣਾਵਾਂਗੇ ਨਾ। ਅਸੀਂ ਆਹ ਸਰਕਾਰ ਦਾ ਵੋਟਾਂ ਨੇਗੀਆਂ ਮੂਹਰੇ, ਵੋਟਾਂ ਦੇ ਵਿੱਚ ਅਸੀਂ ਸਰਕਾਰ ਨੂੰ ਘੇਰਾਂਗੇ, ਬੀਜੇਪੀ ਨੂੰ ਅਸੀਂ ਰੋਕਾਂਗੇ ਪਿੰਡਾਂ 'ਚ ਵੜਨ ਤੋਂ ਫਿਰ ਵੀ ਤੁਸੀਂ ਸਾਡੇ ਦਿੱਲੀ ਜਾਂਦੇ ਕਿਸਾਨਾਂ ਤੇ ਗੋਲੀਆਂ ਚਲਾਉਂਦੇ ਹੋ। ਸਾਡਾ ਸ਼ੁਭਕਰਨ ਸਾਡਾ ਸ਼ਹੀਦ ਕਰਤਾ, ਸ਼ਹੀਦ ਕਰਤਾ ਸਾਡਾ ਸ਼ੁਭਕਰਨ, ਗੋਲੀਆਂ ਮਾਰੀਆਂ ਸਿੱਧੀਆਂ ਤੁਸੀਂ ਦਿੱਲੀ ਜਾਂਦੇ ਕਿਸਾਨਾਂ ਦੇ ਉੱਤੇ। ਕੀ ਜੁਰਮ ਕਰਤਾ ਉਹਨਾਂ ਨੇ? ਆਪਦੀਆਂ ਮੰਗਾਂ ਵਾਸਤੇ ਜਾ ਰਹੇ ਤੇ ਕਿਸਾਨ, ਤੁਸੀਂ ਉਹਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਦਾਗੇ। ਇਹ ਮਤਲਬ ਬਹੁਤ ਇੱਕ ਸਰਕਾਰ ਦਾ ਘਿਨਾਉਣਾ ਮਤਲਬ ਕੰਮ ਹੈਗਾ। ਇਹ ਜਾਬਰ ਸਰਕਾਰ ਹੈ, ਕਾਤਲ ਸਰਕਾਰ ਹੈ, ਕਿਸਾਨਾਂ ਦੀ ਕਾਤਲ ਹੈ। ਪਹਿਲਾਂ ਸਾਢੇ ਸੱਤ ਸੌ ਕਿਸਾਨ ਸਾਡਾ ਉੱਥੇ ਦਿੱਲੀ ਦੇ ਵਿੱਚ ਸ਼ਹੀਦ ਹੋਇਆ ਹੈਗਾ ਤੇ ਹੁਣ ਇੱਥੇ ਸੱਤ ਅੱਠ ਕਿਸਾਨ ਸਾਡੇ ਹੁਣ ਵੀ ਸ਼ਹੀਦ ਹੋ ਚੁੱਕੇ ਨੇਗੇ। ਇਸ ਕਰਕੇ ਸਰਕਾਰ ਤਕੜੀ ਹੈਗੀ, ਸਰਕਾਰ ਜੁਰਮ ਕਰਦੀ ਹੈਗੀ। ਇੱਥੇ ਇੱਕ ਥੋੜ੍ਹਾ ਜੁਰਮਾਨਾ, ਇੱਥੇ ਜੁਰਮਾਨੇ ਸਾਦਾ ਤੋਂ ਆਏ ਨੇ ਸਰਕਾਰਾਂ ਦੇ ਵਿੱਚ। ਇੱਥੇ ਅੰਗਰੇਜ਼ ਆਏ ਨੇ, ਇੱਥੇ ਅਬਦਾਲੀ ਆਏ ਨੇ, ਇੱਥੇ ਵੱਡੇ ਵੱਡੇ ਹੋਰ ਹਾਕਮ ਆਏ ਨੇਗੇ। ਉਹਨਾਂ ਨੇ ਭਰਮ ਪਾਲਿਆ ਹੈਗਾ ਵੀ ਲੋਕਾਂ ਨੂੰ ਯਾਰ ਦਰੜ ਦਿਓ, ਲੋਕਾਂ ਦੇ ਉੱਤੇ ਡਾਂਗ ਨਾਲ, ਲੋਕਾਂ ਦੇ ਉੱਤੇ ਗੋਲੀਆਂ ਭਰਾ ਕੇ, ਤੋਪਾਂ ਦੇ ਨਾਲ ਇਹਨਾਂ ਨੂੰ ਮਤਲਬ ਜ਼ਬਰ ਕਰਕੇ ਵੀ ਲੋਕਾਂ ਦਾ ਮੂੰਹ ਬੰਦ ਕਰ ਦਿਓ। ਪਰ ਇਹ ਸਰਕਾਰਾਂ ਦਾ ਭੁਲੇਖਾ, ਇੱਥੇ ਕਦੇ ਵੀ ਲੋਕਾਂ ਨੂੰ ਜ਼ਬਰ ਦੇ ਨਾਲ ਨਹੀਂ ਦੱਬਿਆ ਜਾ ਸਕਦਾ। ਡਾਂਗ ਦੇ ਜਿੰਨਾ ਤੁਸੀਂ ਲੋਕਾਂ ਨੂੰ ਕੁੱਟੋਗੇ, ਜਿੰਨਾ ਤੁਸੀਂ ਲੋਕਾਂ ਦੇ ਉੱਤੇ ਅਤਿਆਚਾਰ ਕਰੋਗੇ, ਉਹਨਾਂ ਲੋਕ ਵੱਧ ਕੇ ਆਉਣਗੇ। ਠੀਕ ਹੈ, ਇੱਕ ਸਮੇਂ ਵਾਸਤੇ ਤੁਸੀਂ ਲੋਕਾਂ ਨੂੰ ਮਾਰ ਸਕਦੇ ਹੋ। ਕਿੰਨੇ ਲੋਕਾਂ ਨੂੰ ਮਾਰ ਸਕਦੇ ਹੋ ਤੁਸੀਂ? ਦਸ ਨੂੰ ਮਾਰ ਦੋਗੇ, ਵੀਹ ਨੂੰ ਮਾਰ ਦੋਗੇ, ਸੌ ਨੂੰ ਮਾਰ ਦੋਗੇ, ਕਿੰਨੇ ਲੋਕਾਂ ਨੂੰ ਮਾਰ ਦੋਗੇ? ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਤਰੀਕਾ ਠੀਕ ਨਹੀਂ, ਤੁਸੀਂ ਗੱਲਬਾਤ ਦੇ ਵਿੱਚ ਆਓ, ਤੁਸੀਂ ਟੇਬਲ ਤੇ ਬੈਠੋ, ਜਿਹੜੀਆਂ ਕਿਸਾਨ ਮੰਗਾਂ ਤੁਸੀਂ ਮੰਨੀਆਂ ਮੰਗਾਂ ਨੇ ਉਹ ਲਾਗੂ ਕਰੋ। ਤੁਸੀਂ ਆਪ ਮੰਨੀਆਂ ਨੇ ਮੰਗਾਂ, ਤੁਸੀਂ ਕਿਹਾ ਵੀ ਸਾਰੇ ਕਿਸਾਨਾਂ ਤੇ ਪਾਏ ਅਸੀਂ ਪਰਚੇ ਰੱਦ ਕਰਾਂਗੇ, ਕਿਉਂ ਨਹੀਂ ਹੁਣ ਤੱਕ ਰੱਦ ਕੀਤੇ? ਤੁਸੀਂ ਕਿਹਾ ਵੀ ਅਸੀਂ ਐਮਐਸਪੀ ਦੀ ਕਮੇਟੀ ਬਣਾ ਕੇ ਇਹਨੂੰ ਅਸੀਂ ਪੂਰਾ ਸਾਰਾ ਫਸਲਾਂ ਦੇ ਭਾਅ ਤੇਈ ਦੇ ਤੇਈ ਫਸਲਾਂ ਤੇ ਅਸੀਂ ਲਾਗੂ ਕਰਾਂਗੇ, ਕਿਉਂ ਨਹੀਂ ਕਰੇ ਹੁਣ ਤੱਕ? ਜਿਹੜੇ ਕਿਸਾਨਾਂ ਮਤਲਬ ਹੁਣ ਤੱਕ ਸਾਡੇ ਸਾਧਨ ਹਜੇ ਦਿੱਲੀ ਦੇ ਵਿੱਚ ਰੁਲ ਰਹੇ ਨੇ ਖੜੇ ਥਾਣਿਆਂ ਦੇ ਵਿੱਚ, ਉਹ ਕਿਉਂ ਨਹੀਂ ਛੱਡੇ ਜਾਂਦੇ ਹੈਗੇ? ਕਿੱਡੀ ਕੁ ਗੱਲ ਹੈ ਇਹ? ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਇਹ ਐਡੀ ਵੱਡੀ ਗੱਲ ਨਹੀਂ ਹੈਗੀ। ਇਸ ਕਰਕੇ ਜੇ ਬਾਕੀ ਮੁਲਾਜ਼ਮ ਰਿਟਾਇਰ ਹੁੰਦੇ ਨੇ, ਉਹਨਾਂ ਦੀ ਬਾਕਾਇਦਾ ਇੱਕ ਪੈਨਸ਼ਨ ਹੁੰਦੀ ਹੈਗੀ, ਤਾਂ ਫਿਰ ਇਹ ਕਿਸਾਨਾਂ ਦੀ ਕਿਉਂ ਨਹੀਂ ਰਿਟਾਇਰਮੈਂਟ? ਇਹ ਸਾਰੀ ਉਮਰ ਵੀ ਬਸ ਗਧੇ ਵਾਂਗੂ ਕਮਾ ਕੇ ਵਗ ਜਾਣ ਇੱਥੋਂ। ਇਹ ਲੋਕਾਂ ਨੇ ਅਨਾਜ ਦੇ ਨਾਲ ਅਨਾਜ ਦੇ ਭੰਡਾਰ ਭਰੇ ਨੇ, ਕੁੱਲ ਕਿਰਤੀ ਦਾ ਢਿੱਡ ਭਰਨ ਲੱਗੇ ਹੋਏ ਨੇ, ਕੁੱਲ ਲੋਕਾਂ ਦਾ ਢਿੱਡ ਭਰਦੇ ਨੇ ਇਹ ਅਨਾਜ ਪੈਦਾ ਕਰਕੇ। ਲੇਕਿਨ ਸਰਕਾਰ ਇਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੀ? ਇਹਨਾਂ ਦੀ ਵੀ ਕੋਈ ਸੈਲਫ ਜ਼ਿੰਦਗੀ ਹੈ, ਇਸ ਕਰਕੇ ਸੈਲਫ ਜ਼ਿੰਦਗੀ ਕੋਈ ਬਹਾਲ ਹੋਣੀ ਚਾਹੀਦੀ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਮੰਗਾਂ ਨੇ ਤੁਹਾਨੂੰ ਮੰਨਣੀਆਂ ਚਾਹੀਦੀਆਂ ਨੇ। ਮੋਦੀ ਸਰਕਾਰ ਨੂੰ ਅਸੀਂ ਬੇਨਤੀ ਕਰ ਦਿਆਂਗੇ ਤੁਹਾਡੇ ਮਾਧਿਅਮ ਰਾਹੀਂ, ਤੇ ਅਸੀਂ ਇਹ ਰੈਲੀ ਦੇ ਵਿੱਚ ਜਾ ਰਹੇ ਹਾਂ। ਜੇ ਸਰਕਾਰ ਨੇ ਇਸ ਰੈਲੀ ਦੇ ਵਿੱਚ ਸਾਡਾ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਖਮਿਆਜੇ ਵੀ ਭੁਗਤਣ ਵਾਸਤੇ ਸਰਕਾਰ ਤਿਆਰ ਹੈ।
ਕਿਉਂਕਿ ਕਿਹਾ ਕੋਰਟ ਨੇ ਕਿਹਾ ਵੀ ਬੱਸਾਂ 'ਚ ਆਓ ਔਰ ਟ੍ਰੇਨਾਂ 'ਚ ਆਓ, ਦੂਜੇ ਪਾਸੇ ਬੱਸਾਂ ਤੇ ਟ੍ਰੇਨਾਂ 'ਚੋਂ ਲਾਹ ਲਾ ਕੇ ਕਿਸਾਨਾਂ ਨੂੰ ਦੂਬੇ ਦੂਜੇ ਸੂਬੇ ਨੂੰ ਫੇਰ ਵੀ ਉਹਨਾਂ ਨੂੰ ਦਬਾਇਆ ਜਾ ਰਿਹਾ। ਅੱਜ ਕਿਤੇ ਇਦਾਂ ਦਾ ਹੋ ਗਿਆ, ਫੇਰ ਕੀ ਉਪਰਾਲੇ?
ਦੇਖੋ, ਸਾਡੀ ਪੂਰੀ ਬਾਕਾਇਦਾ ਸਾਡੀ ਲੀਡਰਸ਼ਿਪ ਸਾਡੀ ਨਾਲ ਹੈਗੀ, ਅਸੀਂ ਮੌਕੇ ਮੌਕੇ ਤੇ ਫੈਸਲੇ ਲਵਾਂਗੇ। ਜੇ ਸਰਕਾਰ ਇਹੋ ਜਿਹੇ ਕੋਈ ਕਦਮ ਕਰਦੀ ਹੈਗੀ, ਇਹੋ ਜਿਹਾ ਕੋਈ ਮਤਲਬ ਸਰਕਾਰ ਕੁਛ ਕਰ ਦਿੰਦੀ ਹੈਗੀ ਵੀ ਸਾਨੂੰ ਰਸਤੇ ਜਾਂਦਿਆਂ ਨੂੰ ਰੋਕਦੀ ਹੈਗੀ ਜਾਂ ਨਹੀਂ ਜਾਣ ਦਿੰਦੀ, ਕੋਈ ਪੁਲਿਸ ਹਰਕਤ ਕਰਦੀ ਆ, ਅਸੀਂ ਬਾਕਾਇਦਾ ਜਿਹੜੀ ਇਹਨਾਂ ਦੀ ਪਰਮਿਸ਼ਨ ਲੈਟਰ ਹੈ ਉਹ ਸਾਰੀਆਂ ਗੱਡੀਆਂ ਦੇ ਸ਼ੀਸ਼ਿਆਂ ਤੇ ਲਾਏ ਨੇਗੇ।
ਅਸੀਂ ਜੇ ਫੇਰ ਵੀ ਇਹਨਾਂ ਦੀ ਪੁਲਿਸ ਕੋਈ ਧੱਕਾ ਕਰਦੀ ਹੈ, ਵੱਡੀ ਫੋਰਸ ਲੱਗੀ ਹੋਈ ਹਰਿਆਣੇ ਦੇ ਵਿੱਚ, ਫਿਰ ਅਸੀਂ ਮੌਕੇ ਤੇ ਵਿਚਾਰਾਂਗੇ ਉੱਥੇ ਕੀ ਕਰਨਾ, ਉੱਥੇ ਹੀ ਪ੍ਰੋਟੈਸਟ ਕਰਨਾ ਪਏਗਾ, ਉੱਥੇ ਹੀ ਕਰਾਂਗੇ ਫਿਰ ਅਸੀਂ। ਇਸ ਕਰਕੇ ਨਹੀਂ, ਅਸੀਂ ਸਾਨੂੰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਕੋਈ ਇਹੋ ਜਿਹਾ ਐ ਨਹੀਂ ਹੈਗਾ ਵੀ ਅਸੀਂ ਉੱਥੇ ਹੀ ਬੈਠਣਾ ਹੈਗਾ ਜਾਂ ਅਸੀਂ ਮੁੜਨਾ ਹੀ ਨਹੀਂ ਹੈਗਾ। ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਸਾਰੇ ਲੋਕਾਂ ਨੂੰ ਕਹਿ ਕੇ ਲੈ ਕੇ ਆਓ, ਸਧਾਰਨ ਤੋਂ ਸਧਾਰਨ ਸਾਡੇ ਬੰਦੇ ਨੂੰ ਪੁੱਛ ਲਓ ਵੀ ਕਦੋਂ ਮੁੜਨਾ ਤੁਸੀਂ ਨੇ। ਸਾਡਾ ਇੱਕ ਦਿਨ ਦਾ ਪ੍ਰੋਗਰਾਮ, ਕੱਲ੍ਹ ਨੂੰ ਸ਼ਾਮ ਨੂੰ ਅਸੀਂ ਵਾਪਸ ਆ ਜਾਣਾ ਹੈਗਾ। ਇਸ ਕਰਕੇ ਜੇ ਸਰਕਾਰ ਨੇ ਸਾਨੂੰ ਕੋਈ ਵਾਧਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਕੋਈ ਗੱਲ ਨਹੀਂ, ਸਰਕਾਰ ਕਿੱਥੇ ਜਾਊਗੀ, ਬੀਜੇਪੀ ਕਿੱਧਰ ਜਾਊ? ਫਿਰ ਵੋਟਾਂ ਮੰਗਣ ਸਾਡੇ ਕੋਲੇ ਆਉਣਗੇ ਨਾ, ਫਿਰ ਪੁੱਛਾਂਗੇ, ਵੜਨ ਦੇਵਾਂਗੇ ਪਿੰਡਾਂ 'ਚ, ਫਿਰ ਇਹਨੂੰ ਅੱਗ ਮਚਾ ਦਾਂਗੇ ਪੈਰਾਂ ਥੱਲੇ ਇਹਨਾਂ ਦੇ ਅੱਗ। ਇਸ ਕਰਕੇ ਇਹ ਨਾ ਰੱਖੇ ਸਰਕਾਰ, ਭੁਲੇਖਾ ਨਾ ਰੱਖੇ ਮਨ ਦੇ ਵਿੱਚ ਵੀ ਐਂ ਲੋਕਾਂ ਦੇ ਉੱਤੇ ਡਾਂਗ ਮਾਰ ਕੇ ਐਂ ਸੌਖਿਆ ਫਿਰ ਵੋਟਾਂ ਲੈ ਕੇ ਵਗ ਜਾਂਗੇ, ਪੰਜਾਬ 'ਚ ਵੜਨੋਂ ਬੰਦ ਕਰ ਦਿਆਂਗੇ।
ਕੀ ਲੱਗਦਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਇਹਦਾ ਮੁੱਖ ਮੰਤਰੀ ਵੀ ਬਦਲਤਾ, ਕੀ ਲੱਗਦਾ ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ?
ਇਸ ਦੇਖੋ, ਇਹ ਸਰਕਾਰ ਦੀਆਂ ਚਾਲਾਂ ਨੇ ਵੀ ਖੱਟਰ ਨੇ ਸ਼ਾਇਦ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਵਾਤਾ, ਗੋਲੀ ਚਲਾਤੀਆਂ, ਕਿਸਾਨਾਂ ਦੇ ਸ਼ਹੀਦ ਹੋ ਗਏ। ਦੂਜੀ ਗੱਲ, ਸਰਕਾਰ ਦੇ ਆਪਦੇ ਵਿੱਚ ਇਹਦੇ ਖਲਬਲੀ ਮੱਚੀ ਪਈ ਆ ਬੀਜੇਪੀ ਦੇ ਵਿੱਚ। ਇਹਨਾਂ ਦੇ ਬੀਜੇਪੀ ਦੇ ਲੀਡਰ ਬਹੁਤ ਨਾਰਾਜ਼ ਨੇ ਇਸ ਗੱਲ ਤੋਂ ਵੀ ਤੁਸੀਂ ਕਿਸਾਨਾਂ ਦੀ ਗੱਲ ਸੁਣਦੇ ਕਿਉਂ ਨਹੀਂ। ਇੱਧਰ ਪੰਜਾਬ ਦੇ ਵਿੱਚ ਸੰਧੀ ਕਰਦੇ ਫਿਰਦੇ ਨੇ ਉਹ ਹੋਰ ਉਹਨਾਂ ਦੇ ਨਾਲ, ਪਾਰਟੀਆਂ ਦੇ ਨਾਲ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਇਹ ਵੀ ਇਸ ਤਰੀਕੇ ਦਾ ਠੀਕ ਨਹੀਂ, ਤੁਹਾਡਾ ਰਵੱਈਆ ਠੀਕ ਨਹੀਂ। ਜੇ ਅਸੀਂ ਉੱਥੇ ਵਗ ਜਾਂਗੇ ਤਾਂ ਕੀ ਅਸੀਂ ਭਲਾ ਦਿੱਲੀ ਚੋਂ ਕੀ ਤੋੜ ਲਿਆਵਾਂਗੇ? ਪਹਿਲਾਂ ਅਸੀਂ ਸੱਤ ਮਹੀ ਤੇਰਾਂ ਮਹੀਨੇ ਬੈਠੇ ਰਹੇ ਦਿੱਲੀ ਦੇ ਬਾਰਡਰਾਂ ਤੇ, ਸਾਡੇ ਲੋਕ ਗਲ ਬੱਕਰੀਆਂ ਪਾ ਪਾ ਰੋਏ ਨੇ ਗਿਆ, ਸਾਡੇ ਚੁੱਲ੍ਹਿਆਂ ਦੀ ਮਿੱਟੀ ਚੱਕ ਕੇ ਲੈ ਗਏ, ਇੱਟਾਂ ਚੱਕ ਕੇ ਲੈ ਕੇ ਲੋਕ, ਇੰਨਾ ਲੋਕਾਂ ਨੇ ਪਿਆਰ ਦਿੱਤਾ ਸਾਨੂੰ। ਇਸ ਕਰਕੇ ਜਿਹੜਾ ਤੁਸੀਂ ਐ ਲੋਕਾਂ 'ਚ ਭੁਲੇਖਾ ਪਾਉਣਾ ਚਾਹੁੰਦੇ ਵੀ ਪਤਾ ਨਹੀਂ ਕਿਸਾਨ ਆਉਣਗੇ ਕੀ ਕਰ ਦੇਣਗੇ, ਇਹ ਇਹ ਕਿਸਾਨ ਨੇ, ਇਹ ਕਿਸਾਨ ਲੋਕਾਂ ਦਾ ਢਿੱਡ ਭਰਦੇ ਨੇਗੇ। ਇਸ ਕਰਕੇ ਸਰਕਾਰ ਜਿਹੜਾ ਸਾਨੂੰ ਇਹੋ ਜਿਹਾ ਮਲ ਖਿਤਾਬ ਦਿੰਦੀ ਆ, ਵੱਖਵਾਦੀ ਦਾ ਖਿਤਾਬ, ਅੱਤਵਾਦੀ ਦਾ ਖਿਤਾਬ, ਸਾਡੇ ਤੇ ਖਾਲਿਸਤਾਨੀ ਦਾ ਟੈਗ ਲਾਉਂਦੀ ਹੈਗੀ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਕਿਰਤੀ ਲੋਕ ਨੇ, ਇਹ ਲੋਕਾਂ ਦਾ ਢਿੱਡ ਭਰਦੇ ਨੇਗੇ, ਇਹ ਕਿਰਤ ਕਰਕੇ ਖਾਣ ਵਾਲੇ ਲੋਕ ਨੇਗੇ, ਇਹ ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਵਾਲੇ ਲੋਕ ਨੇਗੇ। ਇਸ ਕਰਕੇ ਇਹ ਮਨੁੱਖਤਾ ਦੀ ਭਲਾਈ ਵਾਸਤੇ ਲੜਨ ਲੱਗੇ ਹੋਏ ਨੇ। ਇਸ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਹੜੀ ਇੱਕ ਦਿਨ ਦੀ ਰੈਲੀ ਹੈ, ਇਹਨੂੰ ਬੜੇ ਸੁਖਾਵੇਂ ਢੰਗ ਦੇ ਵਿੱਚ ਕਰਨ ਵਾਸਤੇ ਸਾਨੂੰ ਇਹਦੀ ਇਜਾਜ਼ਤ ਦੇਣੀ ਚਾਹੀਦੀ ਹੈ ਤੇ ਸਾਨੂੰ ਬਿਲਕੁਲ ਕੋਈ ਇਹੋ ਜਿਹਾ ਵਿਘਨ ਨਹੀਂ ਪੈਣਾ ਚਾਹੀਦਾ। ਖਾਸ ਇੱਕ ਸਾਡੇ ਵਾਸਤੇ ਸਮਾਂ ਰੋਡ ਖੋਲ੍ਹਣਾ ਚਾਹੀਦਾ ਵੀ ਆਹ ਰੋਡ ਤੁਹਾਡੇ ਵਾਸਤੇ ਜਾਂਦਾ, ਸਿੱਧਾ ਉੱਥੇ ਜਾਓ, ਇਸ ਕਰਕੇ ਆਪਦੀ ਰੈਲੀ ਕਰਕੇ ਵਾਪਸ ਆ ਜਾਓ। ਇਹ ਇਹ ਸਰਕਾਰ ਨੂੰ ਇਹੋ ਜਿਹੇ ਯਤਨ ਕਰਨੇ ਚਾਹੀਦੇ ਨੇ। ਜੇ ਸਰਕਾਰ ਇਹਦੇ ਵਿੱਚ ਕੋਈ ਬੋਰ ਵਿਰੋਧ ਚ ਆਊਗੀ ਤਾਂ ਉਹਦੇ ਸਮੇਂ ਸਰਕਾਰ ਨੂੰ ਫਿਰ ਖਮਿਆਜੇ ਭੁਗਤਣੇ ਪੈਣਗੇ।
ਅਗਰ ਸਰਕਾਰ ਕੋਈ ਵਿਘਨ ਪਾਉਣਾ ਚਾਹੂਗੀ ਰੈਲੀਆਂ ਦੇ ਵਿੱਚ ਜਾਂ ਇਹਨਾਂ ਨੂੰ ਕਿਸਾਨਾਂ ਨੂੰ ਜਾਂਦਿਆਂ ਨੂੰ ਦਿੱਲੀ ਰੋਕਣਗੇ, ਤਾਂ ਉਹਦੇ ਖਮਿਆਜੇ ਭੁਗਤਣੇ ਪੈਣਗੇ ਸੈਂਟਰ ਸਰਕਾਰ ਨੂੰ, ਕਿਉਂਕਿ ਲੋਕ ਹੁਣ ਸਮਝ ਚੁੱਕੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ। ਸਾਡੇ ਨਾਲ ਮਨਜੀਤ ਸਿੰਘ ਘਰਾਚੋਂ ਵੀ ਜੁੜ ਗਏ ਨੇ। ਘਰਾਚੋਂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਧਰਨਾ, ਉਹ ਕਿਹੋ ਜਿਹਾ ਰਹਿਣਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਮੋਰਚੇ ਦੇ ਸੱਦੇ ਤੇ ਵੱਡੀ ਗਿਣਤੀ ਅੱਜ ਅਸੀਂ ਬਲਾਕ ਭਵਾਨੀਗੜ੍ਹ ਵੱਲੋਂ ਮਹਿਲਾ ਮੰਡੀ ਦੇ ਵਿੱਚੋਂ ਵੱਡਾ ਜਿਹੜਾ ਕਾਫਲਾ ਲੈ ਕੇ ਜਾ ਰਹੇ ਹਾਂ। ਅਸੀਂ ਜਿਹੜਾ ਸਾਨੂੰ ਸੂਬੇ ਨੇ, ਜ਼ਿਲ੍ਹੇ ਨੇ ਟਾਰਗੇਟ ਲਾਇਆ ਸੀ, ਉਦੋਂ ਅਸੀਂ ਉੱਪਰ ਲੰਘ ਚੁੱਕੇ ਹਾਂ। ਚਾਲੀ ਹਜ਼ਾਰ ਦਾ ਟਾਰਗੇਟ ਆ ਸਾਡੇ ਸੂਬੇ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੱਲੀ ਦਾ, ਉਹ ਪੂਰਾ ਕਰਾਂਗੇ, ਮੂੰਹ ਤੋੜਵਾਂ ਜਵਾਬ ਦੇਵਾਂਗੇ। ਜਿਹੜੀਆਂ ਸਰਕਾਰਾਂ ਨੇ ਜਾਣੀ ਕਿ ਸਾਡੇ ਕਿਸਾਨਾਂ ਤੇ ਬੈਠਿਆਂ ਤੇ ਉਹ ਸ਼ੁਭਕਰਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ, ਬੋਰੀਆਂ 'ਚ ਪਾ ਕੇ ਚੂਰਾ ਕਰ ਦਿੱਤਾ, ਉਹਦਾ ਗੁੱਸਾ ਸਾਡੇ ਹਿਰਦੇ 'ਚ ਹੈ। ਇਹ ਮੱਤ ਭੁੱਲੇ ਸਰਕਾਰ ਵੀ ਇਹ ਜਥੇਬੰਦੀਆਂ ਪਾਟ ਗਈਆਂ, ਅਸੀਂ ਪਾਟੇ ਨਹੀਂ।
ਸਾਡੇ ਕੋਈ ਲੜਨ ਦੇ ਅੱਡੋ ਅੱਡ ਵੱਖਰੇ ਢੰਗ ਨੇ, ਪੜਾਅ ਦਰ ਪੜਾਅ ਅਸੀਂ ਅੱਗੇ ਵਧਾਂਗੇ, ਗੁਲਾਮਿਆਂ ਤੱਕ ਜਾਵਾਂਗੇ। ਗੁਲਾਮਿਆਂ ਤੱਕ ਇਹ ਲੋਕ ਅੰਗਰੇਜ਼ਾਂ ਦੇ ਗਏ ਨੇ, ਅੰਗਰੇਜ਼ਾਂ ਨੇ ਜਲਿਆਂ ਵਾਲੇ ਬਾਗ 'ਚ ਘੇਰ ਕੇ ਮਾਰ ਕੇ ਦੇਖਿਆ ਵੀ ਲੋਕ ਕਿੰਨਾ ਕੁ ਚੁੱਪ ਕਰਦੇ ਨੇ। ਉਦੋਂ ਵੱਡੇ ਮੁਜ਼ਾਹਰਿਆਂ 'ਚ ਲੋਕ ਉੱਭਰ ਕੇ ਇਹਨਾਂ ਦੇ ਗਲਾਂ ਨੂੰ ਪਏ ਨੇ, ਅੰਗਰੇਜ਼ਾਂ ਨੂੰ ਪਰਦੇ ਪਿੱਛੇ ਹੋਣਾ ਪਿਆ। ਭਾਜਪਾ ਨੂੰ ਕੋਈ ਪਰਦਾ ਵੀ ਹੈ ਨਹੀਂ ਵੀ ਉਹਦੇ ਪਿੱਛੇ ਲੁਕ ਜਾਣਗੇ। ਆਉਣ ਵਾਲਾ ਸਮਾਂ ਜਿਹੜਾ ਉਹ ਘਾਤਕ ਹੋਊਗਾ। ਸਾਡੇ ਨੌਜਵਾਨ ਆਪਦੇ ਆਪ ਨੂੰ ਘਿਰੇ ਹੋਏ ਮਹਿਸੂਸ ਕਰਦੇ ਨੇ। ਜਿਹੜੀ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਟਿੱਪਣੀ ਕੀਤੀ ਹੈ, ਉਹ ਪੂਰਨ ਤੌਰ ਤੇ ਗੰਭੀਰਤਾ ਨਾਲ ਸੋਚਣ ਵਾਲੀ ਹੈ। ਹਾਈ ਕੋਰਟ ਦੀ ਟਿੱਪਣੀ ਦੀ ਅਸੀਂ ਨਿੰਦਿਆ ਕਰਦੇ ਹਾਂ, ਅਸੀਂ ਹੋਰ ਪਾਸੇ ਨਾਲ ਸੋਚਦੇ ਹਾਂ ਵੀ ਉਹਨੇ ਕਿਉਂ ਕੀਤੀ, ਵੀ ਨੌਜਵਾਨਾਂ ਨੂੰ ਅੱਗੇ, ਜਵਾਕਾਂ ਨੂੰ ਅੱਗੇ ਕਿਉਂ ਕਰਦੇ ਨੇ, ਉਹ ਨੌਜਵਾਨ ਅੱਗੇ ਕਿਉਂ ਆਉਂਦੇ ਨੇ? ਉਹ ਨੌਜਵਾਨਾਂ ਨੂੰ ਜੇ ਤੁਹਾਡੀਆਂ ਨੌਕਰੀਆਂ ਦਿੱਤੀਆਂ ਹੁੰਦੀਆਂ, ਕੰਮ ਦਿੱਤਾ ਹੁੰਦਾ, ਉਹ ਫਿਰ ਆਪਦੇ ਮਾਂ-ਬਾਪਾਂ ਨੂੰ ਵੀ ਰੋਕਣਗੇ ਨਾ ਵੀ ਤੁਸੀਂ ਮੁਜ਼ਾਹਰਿਆਂ 'ਚ ਕਿਉਂ ਜਾਂਦੇ ਹੋ, ਮੁਜ਼ਾਹਰਾ ਕਰਨ ਦਾ ਸਮਾਂ ਹੀ ਨਾ ਦਿਓ। ਅਸੀਂ ਕੰਮ ਮੰਗਦੇ ਹਾਂ, ਸਾਡੇ ਹੱਥਾਂ ਨੂੰ ਕੰਮ ਚਾਹੀਦਾ, ਨੌਕਰੀਆਂ ਚਾਹੀਦੀਆਂ ਨੇ, ਤਾਂ ਕਰਕੇ ਨੌਜਵਾਨ ਜਾਣੀ ਕਿ ਘਰੇ ਬੈਠੂਗਾ। ਐ ਤੁਹਾਡੀਆਂ ਗੋਲੀਆਂ ਨਾਲ, ਤੁਹਾਡੇ ਮਾਰਨ ਨਾਲ ਘਰੇ ਨਹੀਂ ਬਹਿੰਦਾ।
ਸਾਡੀ ਇੱਕ ਫੌਜੀ ਨੌਜਵਾਨ ਨਾਲ ਗੱਲ ਹੋਈ ਜਿਹੜਾ ਸੰਘਰਸ਼ ਦੇ ਵਿੱਚ ਕੁੱਦਿਆ ਹੋਇਆ ਸੀ, ਬਾਰਡਰਾਂ ਤੇ ਡਿਊਟੀ ਆ ਉਹਦੀ। ਉਹ ਕਹਿੰਦਾ ਵੀ ਜਿਹੜੇ ਇਹ ਬਾਰਾਂ ਬੋਰ ਦੇ ਫਾਇਰ ਨੇ ਜਾਂ ਤਿੰਨ ਸੌ ਪੰਦਰਾਂ ਬੋਰ ਦੇ, ਇਹ ਤਾਂ ਸਰਕਾਰੀ ਵੈਪਨ ਦੇ ਵਿੱਚ ਹੀ ਨਹੀਂ ਆਉਂਦੇ, ਸਰਕਾਰ ਕਿੱਥੋਂ ਵਰਤ ਰਹੀ ਆ? ਉਹੇ ਜਿਹੇ ਸਵਾਲ ਵੀ ਸਰਕਾਰ ਨੂੰ ਕੀਤੇ ਜਾਣਗੇ।
ਭਾਜਪਾ ਸਰਕਾਰ ਕੋਲੇ ਆਰ ਐਸ ਐਸ ਦੀ ਇੱਕ ਵੱਡੀ ਟੀਮ ਹੈ, ਜਿਹਦੀ ਪੂਰਨ ਤੌਰ ਤੇ ਵੱਡੀ ਟ੍ਰੇਨਿੰਗ ਹੈ, ਫੌਜ ਤੋਂ ਟ੍ਰੇਨਡ ਨੇ ਉਹ ਲੋਕ। ਉਹਨਾਂ ਨੂੰ ਇਹੋ ਜਿਹੇ ਮੁਜ਼ਾਹਰਿਆਂ 'ਚ ਲੋਕਾਂ ਨੂੰ ਮਾਰਨ ਵਾਸਤੇ ਵਰਤਣਾ ਗੰਭੀਰਤਾ ਨਾਲ ਸੋਚਣ ਵਾਲੀਆਂ ਗੱਲਾਂ ਨੇ। ਸਾਡੇ ਭਾਰਤ ਦਾ ਜਿਹੜਾ ਆਉਣ ਵਾਲਾ ਸਮਾਂ ਹੈ, ਆਰ ਐਸ ਐਸ ਨੂੰ ਲੈ ਕੇ ਤੇ ਬੀਜੇਪੀ ਨੂੰ ਲੈ ਕੇ ਬਹੁਤ ਖਤਰਨਾਕ ਹੈ। ਇਹ ਨਾ ਹਿੰਦੂਆਂ ਦੇ ਨੇ, ਨਾ ਇਹ ਮੁਸਲਮਾਨਾਂ ਦੇ ਨੇ, ਨਾ ਸਿੱਖਾਂ ਦੇ ਨੇ। ਇਹਨਾਂ ਨੇ ਸਾਰਿਆਂ ਨੂੰ ਨਿਪੇੜ ਕੇ ਉਹਨਾਂ ਦੇ ਹੱਥ 'ਚ ਰਾਜ ਕਰਨਾ, ਅਡਾਨੀਆਂ ਦੇ ਹੱਥਾਂ 'ਚ ਜ਼ਮੀਨਾਂ ਸਮਾਉਣੀਆਂ, ਅਡਾਨੀਆਂ ਦੇ ਹੱਥਾਂ 'ਚ ਜਾਣੀ ਕਿ ਸਾਰਾ ਕੁਛ ਜਿੰਨਾ ਕਾਰੋਬਾਰ ਹੈ, ਜਿੰਨੀਆਂ ਛੋਟੀਆਂ ਦੁਕਾਨਦਾਰੀਆਂ, ਸਾਰੀਆਂ ਸਮੇਟ ਕੇ ਅਸੀਂ ਉਹਨਾਂ ਦੇ ਹੱਥਾਂ ਕਨੀ ਝਾਕਣ ਲਾਉਣੇ ਆ। ਇਹ ਟਾਰਗੇਟ ਹੈ ਇਹ ਸਰਕਾਰ ਦਾ, ਇਹ ਸਾਨੂੰ ਗੰਭੀਰਤਾ ਨਾਲ ਸਮਝਣਾ ਪਊਗਾ। ਇਹ ਸਾਡੇ ਬੁੱਧੀਜੀਵੀ ਜਿਹੜੇ ਲੋਕ ਹੈ, ਉਹ ਸਾਨੂੰ ਕਹਿੰਦੇ ਨੇ ਵੀ ਵਿਸ਼ਵ ਪੱਧਰ ਤੇ ਇਕੱਠੇ ਹੋ ਕੇ ਲੜੀਏ ਅਸੀਂ, ਅਸੀਂ ਵੱਖ-ਵੱਖ ਹੋ ਕੇ ਸਾਨੂੰ ਇਹ ਮਾਰ ਦੇਣਗੇ, ਕੁੱਟਣਗੇ, ਭੰਨਣਗੇ, ਲੱਤਾਂ ਤੋੜਨਗੇ। ਅਸੀਂ ਇਕੱਠੇ ਹੋ ਕੇ ਸਮੁੰਦਰ ਦਾ ਰੂਪ ਧਾਰਨ ਕਰਕੇ ਹੇੜ ਕੇ ਲੈ ਜਾਈਏ ਸਾਰਾ ਕੁਛ। ਇਹੋ ਜਿਹਾ ਰੂਪ ਧਾਰਨ ਕਰਨ ਵਾਸਤੇ ਹਿੰਦੁਸਤਾਨ ਤਿਆਰ ਹੋ ਰਿਹਾ। ਅੱਜ ਪੂਰਨ ਤੌਰ ਤੇ ਸੰਯੁਕਤ ਮੋਰਚੇ ਦੇ ਵੱਡੀ ਕਾਲ ਤੇ ਦਿੱਲੀ ਦੇ ਵਿੱਚ ਕੱਲ੍ਹ ਨੂੰ ਵੱਡੀ ਰੈਲੀ ਹੈ, ਜਿਹੜੀ ਇੱਕ ਸੱਦਾ ਦੇਊਗੀ ਭਾਰਤ ਸਰਕਾਰ ਨੂੰ ਵੀ ਆਪਦੀਆਂ ਵਧੀਕੀਆਂ ਰੋਕ, ਨਹੀਂ ਇਹ ਲੋਕ ਸਮੁੰਦਰ ਦਾ ਰੂਪ ਧਾਰਨ ਕਰਕੇ ਸਾਰਾ ਕੁਝ ਹੇੜ ਕੇ ਲੈ ਜਾਣਗੇ।
ਸਾਰਾ ਕੁਝ ਹੇੜ ਕੇ ਲੈ ਜਾਣਗੇ ਲੋਕ, ਕਿਉਂਕਿ ਲੋਕਾਂ ਦੇ ਨਾਲ ਹੀ ਸਰਕਾਰਾਂ ਬਣਦੀਆਂ ਨੇ। ਪਰ ਜਦੋਂ ਕੁਰਸੀ ਤੇ ਬਹਿੰਦੇ ਨੇ ਉਹ ਲੋਕਾਂ ਦੀ ਸਾਰ ਭੁੱਲ ਜਾਂਦੇ ਨੇ, ਕਿਉਂਕਿ ਉਦੋਂ ਉਹਨਾਂ ਨੂੰ ਕਾਰਪੋਰੇਟ ਘਰਾਣੇ ਨਜ਼ਰ ਆਉਣ ਲੱਗ ਜਾਂਦੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phaggu ਵਾਲਾ, ਮਹਿਲਾ ਚੌਕ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।